ਤਾਂ ਗੱਡੀ ਦੇ ਖਿਲਾਫ ਦਰਖਾਸਤ ਆ, ਮਨ- ਮੁੰਡੇ ਮਨਪ੍ਰੀਤ ਨੂੰ ਬਾਹਰ ਕੱਢ ਦੇ। ਮੁੰਡੇ ਨੂੰ ਮਨਪ੍ਰੀਤ ਨੂੰ ਬਾਹਰ ਕੱਢ ਦੇ।
ਮਹਿਲਾਵਾਂ ਨੇ ਘਰ ਦੀ ਛੱਤ ਤੋਂ ਪੁਲਿਸ ਤੇ ਮੀਂਹ ਵਾਂਗ ਵਰਾਈਆਂ ਇੱਟਾਂ।
ਆ ਤਾਂ ਥਾਣੇ ਤੋਂ ਆਏ ਆ, ਥਾਣੇ ਤੋਂ।
ਲਲਕਾਰਦੇ ਹੋਏ ਕੱਢ ਲਈ ਕਿਰਪਾਨ, ਪੈ ਗਈਆਂ ਭਾਜੜਾਂ। ਮੌਕੇ ਤੇ ਹੰਗਾਮੇ ਦੀ ਵੀਡੀਓ ਅੱਗ ਵਾਂਗ ਹੋ ਰਹੀ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪੁਲਿਸ ਨੂੰ ਦੇਖ ਇਸ ਘਰ ਦੀਆਂ ਮਹਿਲਾਵਾਂ ਆਪੇ ਤੋਂ ਬਾਹਰ ਹੋ ਗਈਆਂ। ਦੇਖਦੇ ਹੀ ਦੇਖਦੇ ਘਰ ਦੀ ਛੱਤ ਤੇ ਚੜ ਗਈਆਂ, ਜਿਸ ਤੋਂ ਬਾਅਦ ਗੁੱਸੇ 'ਚ ਆਈਆਂ ਮਹਿਲਾਵਾਂ ਨੇ ਪੁਲਿਸ ਤੇ ਮੀਂਹ ਵਾਂਗ ਇੱਟਾਂ ਰੋੜੇ ਵਰਾਉਣੇ ਸ਼ੁਰੂ ਕਰ ਦਿੱਤੇ। ਕਾਫੀ ਹੰਗਾਮਾ ਮਹਿਲਾਵਾਂ ਵੱਲੋਂ ਮੌਕੇ ਤੇ ਕੀਤਾ ਗਿਆ।
ਆ ਤਾਂ ਥਾਣੇ ਤੋਂ ਆਏ ਆ, ਥਾਣੇ ਤੋਂ, ਥਾਣੇ ਤੋਂ ਆਏ ਆ। ਕਿਆ ਨੂੰ ਮਾਰੀ ਜਾਂਦੇ ਇੱਟਾਂ ਰੋੜੇ? ਤਾਂ ਗੱਡੀ ਦੇ ਖਿਲਾਫ ਦਰਖਾਸਤ ਆ, ਮਨ- ਮੁੰਡੇ ਮਨਪ੍ਰੀਤ ਨੂੰ ਬਾਹਰ ਕੱਢ ਦੇ। ਮੁੰਡੇ ਨੂੰ ਮਨਪ੍ਰੀਤ ਨੂੰ ਬਾਹਰ ਕੱਢ ਦੇ, ਦਰਖਾਸਤ ਆ ਉਹਦੇ ਖਿਲਾਫ।
ਇੱਥੇ ਹੀ ਬਸ ਨਹੀਂ ਜਨਾਬ, ਘਰ ਦੇ ਮੈਂਬਰ ਇਸ ਬਜ਼ੁਰਗ ਬਾਬੇ ਨੇ ਲਲਕਾਰਦੇ ਹੋਏ ਕਿਰਪਾਨ ਕੱਢ ਲਈ ਤੇ ਘਰ ਪਹੁੰਚੇ ਲੋਕਾਂ ਨੂੰ ਇਹਨਾਂ ਨੇ ਮੂਹਰੇ ਲਾ ਲਿਆ। ਉਹਨਾਂ ਨੂੰ ਜੰਮ ਕੇ ਲਲਕਾਰਿਆ ਗਿਆ। ਕਾਫੀ ਸਮਾਂ ਇਹ ਹੰਗਾਮਾ ਮੌਕੇ ਤੇ ਹੁੰਦਾ ਦਿਖਾਈ ਦਿੱਤਾ ਹੈ।
ਆ ਤਾਂ ਥਾਣੇ ਤੋਂ ਆਏ ਆ, ਥਾਣੇ ਤੋਂ, ਥਾਣੇ ਤੋਂ ਆਏ ਆ। ਕਿਆ ਨੂੰ ਮਾਰੀ ਜਾਂਦੇ ਇੱਟਾਂ ਰੋੜੇ? ਤਾਂ ਗੱਡੀ ਦੇ ਖਿਲਾਫ ਦਰਖਾਸਤ ਆ, ਮਨ- ਮੁੰਡੇ ਮਨਪ੍ਰੀਤ ਨੂੰ ਬਾਹਰ ਕੱਢ ਦੇ।
ਮੇਰੇ ਮਾਰ ਛੱਡ ਗਈ ਤੇ ਸਿਰ 'ਚ ਮਾਰੀ ਤੇ ਪਾੜ ਦੇ। ਵੀਡੀਓ ਬਣਾਵੇ।
ਮੁੰਡੇ ਨੂੰ ਮਨਪ੍ਰੀਤ ਨੂੰ ਬਾਹਰ ਕੱਢ ਦੇ, ਦਰਖਾਸਤ ਆ ਉਹਦੇ ਖਿਲਾਫ। ਤੇ ਮਿਲੀ ਜੰਦਾ ਖੋਲੋ, ਜੰਦਾ ਕਿਉਂ ਲਾਇਆ ਤੁਸੀਂ?
ਇਹ ਹੈਰਾਨ ਕਰਦੀਆਂ ਤਸਵੀਰਾਂ ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਤੋਂ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਕ ਮਿਲੀ ਸ਼ਿਕਾਇਤ ਤੇ ਪੁਲਿਸ ਪਿੰਡ ਦੀ ਪੰਚਾਇਤ ਨਾਲ ਇਸ ਘਰ 'ਚ ਪਹੁੰਚੀ ਸੀ। ਇਸ ਦੌਰਾਨ ਇਸ ਪਰਿਵਾਰ ਨੇ ਪੁਲਿਸ ਤੇ ਧਾਵਾ ਬੋਲ ਦਿੱਤਾ, ਇੱਟਾਂ ਰੋੜੇ ਮੀਂਹ ਵਾਂਗ ਵਰਾਉਣੇ ਸ਼ੁਰੂ ਕਰ ਦਿੱਤੇ।
ਤਾਂ ਗੱਡੀ ਦੇ ਖਿਲਾਫ ਦਰਖਾਸਤ ਆ, ਮਨ- ਮੁੰਡੇ ਮਨਪ੍ਰੀਤ ਨੂੰ ਬਾਹਰ ਕੱਢ ਦੇ।
ਮੁੰਡੇ ਨੂੰ, ਮਨਪ੍ਰੀਤ ਨੂੰ ਬਾਹਰ ਕੱਢ ਦੇ।
ਆਖਰ ਮਾਮਲਾ ਕੀ ਸੀ? ਕਿਉਂ ਪੁਲਿਸ ਇਸ ਘਰ 'ਚ ਪਹੁੰਚੀ ਸੀ? ਕਿਉਂ ਇਹ ਪਰਿਵਾਰ ਆਪੇ ਤੋਂ ਬਾਹਰ ਹੋਇਆ? ਇੱਟਾਂ ਰੋੜੇ ਚਲਾਏ ਗਏ, ਕਿਰਪਾਨ ਕੱਢੀ ਗਈ, ਇਹ ਤੁਸੀਂ ਹੁਣ ਇਸ ਪੁਲਿਸ ਦੇ ਮੂੰਹੋਂ ਹੀ ਸੁਣ ਲਓ।
ਸਾਨੂੰ ਅ, ਲਖਵੀਰ ਲਾਲ ਨੇ ਇੱਕ ਲਿਖਤੀ ਦਰਖਾਸਤ ਥਾਣਾ ਆ ਕੇ ਦਿੱਤੀ ਹੈ। ਉਹਨੇ ਦੱਸਿਆ ਹੈ ਵੀ ਅਸੀਂ ਸੈਲਾ ਚੌਂਕੀ ਤੋਂ ਇੱਕ ਪਰਵਾਨਾ ਨੋਟ ਕਰਾਉਣ ਲਈ ਮੇਰੇ ਨਾਲ ਗੁਰਵਿੰਦਰ ਸਿੰਘ ਭਾਟੀਆ, ਅ, ਅਸੀਂ ਦੋਨੋਂ ਗਏ ਸੀਗੇ, ਜਿੱਥੇ ਮੌ- ਉੱਥੇ ਮੌਕੇ ਦੀ ਪੰਚਾਇਤ ਨੂੰ ਨਾਲ ਲੈ ਕੇ ਮਨਪ੍ਰੀਤ ਸਿੰਘ ਪੁੱਤਰ ਜੁਝਾਰ ਸਿੰਘ ਵਾਸੀ ਦੇਣਾ ਖੁਰਦ ਦੇ ਘਰ ਅ, ਗਏ ਤੇ ਉੱਥੇ ਉਹਨਾਂ ਦਾ ਜਿਹੜਾ ਘਰ ਦਾ ਮੇਨ ਗੇਟ ਦਰਵਾ- ਅ, ਬੰਦ ਸੀਗਾ ਤੇ ਇੱਕ ਛੋਟਾ ਗੇਟ ਜਿਹੜਾ ਉਹ ਖੁੱਲ੍ਹਾ ਸੀ। ਉੱਧਰੋਂ ਐਂਟਰ ਹੋ ਕੇ ਉਹਨੇ ਆਵਾਜ਼ ਮਾਰੀ ਤੇ ਉਹਨਾਂ ਦੀ ਜਿਹੜੀ ਵਾਈਫ ਤੇ ਅ, ਉਹਨਾਂ ਦੀ ਨੂੰਹ, ਇਹ ਦੋਨੋਂ ਕੋਠੇ ਦੇ ਉੱਪਰ ਚੜ੍ਹ ਗਈਆਂ। ਇਹਨੇ ਇਹਨਾਂ ਦੋਨਾਂ ਨੇ ਇਹਨਾਂ ਤੇ ਇੱਟਾਂ ਬਰਸਾਉਣੀਆਂ ਸ਼ੁਰੂ ਕਰਤੀਆਂ ਤੇ ਜਿਹੜਾ ਇਹ ਜੁਝਾਰ ਸਿੰਘ ਹੈ, ਇਹਨਾਂ ਦੇ ਮਗਰ ਕਿਰਪਾਨ ਲੈ ਕੇ ਦੌੜਿਆ ਤੇ ਇਹਨੇ ਭੱਜ ਕੇ ਆਪਣੀ ਇਹਨੀ ਜਾਨ ਬਚਾਈ ਹੈ। ਇੱਕ ਇਹਨਾਂ ਕੋਲ ਇਹਨੀ ਵੀਡੀਓ ਕਲਿੱਪ ਸਾਨੂੰ ਪੇਸ਼ ਕੀਤੀ ਹੈ ਤੇ ਅਸੀਂ ਉਹਦੇ ਆਧਾਰ ਤੇ ਇੱਕ ਮੁਕੱਦਮਾ ਇੱਕ ਸੌ ਚੌਦਾਂ ਬਟਾ ਵੀਹ ਸੌ ਪੱਚੀ ਦਰਜ ਰਜਿਸਟਰ ਗੜ੍ਹਸ਼ੰਕਰ ਕੀਤਾ ਹੈ ਤੇ ਦੋਸ਼ੀਆਂ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ।
ਜਾਣਕਾਰੀ ਮੁਤਾਬਕ ਵਾਰਦਾਤ ਦੇ ਸ਼ਿਕਾਰ ਪੁਲਿਸ ਮੁਲਾਜ਼ਮ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਇਸ ਪਰਿਵਾਰ ਦੇ ਖਿਲਾਫ ਮਾਮਲਾ ਦਰਜ ਕਰ ਅਗਲੇਰੀ ਜਾਂਚ ਵਿੱਢ ਦਿੱਤੀ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।